ਪੰਜ ਛੱਪੜਾਂ 'ਚ ਇਹਨਾਂ ਦੇ ਸੀਚੇਵਾਲ ਥਾਪਰ ਮਾਡਲ ਬਣ ਕੇ ਤਿਆਰ ਹੋ ਚੁੱਕਿਆ।
ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਉਹਦੀ ਵਿਗਿਆਨਿਕ ਸੋਚ ਹੈ, ਬਾਬੇ ਨਾਨਕ ਦੀ ਸੋਚ ਵਿਗਿਆਨਕ ਸੀ। ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ। He should apologise.
Bajwa ji.
Chief minister ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ, ਉੱਥੇ ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਲੀਜ਼ ਬੈਠੋ।
ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਬੈਠੋ ਬੈਠੋ ਬੈਠੋ।
ਕਾਂਗਰਸ ਵੇਲੇ ਮੇਰੇ ਖਿਆਲ ਪੰਜਾਬ ਦੇ ਵਿੱਚ ਸੈਂਕੜੇ ਸੀਚੇਵਾਲ ਮਾਡਲ ਬਣੇ, ਉਦੋਂ ਨਹੀਂ ਰੋਕਿਆ ਤੁਸੀਂ? ਉਦੋਂ ਤੁਹਾਨੂੰ ਨਾਂ ਤੋਂ ਇਤਰਾਜ਼ ਕਿਉਂ ਨਹੀਂ ਹੋਇਆ? ਥਾਪਰ ਮਾਡਲ ਸੀਚੇਵਾਲ ਮਾਡਲ ਤੋਂ ਬਾਅਦ ਆਇਆ ਜੀ।
ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦੇ ਵਿੱਚ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਹੈ ਤੇ ਇਸ ਵਿਧਾਨ ਸਭਾ ਜਦੋਂ ਸ਼ੁਰੂ ਹੋਈ, ਉਸ ਮੌਕੇ ਪ੍ਰਸ਼ਨ ਕਾਲ ਦੇ ਵਿੱਚ ਵਿਧਾਇਕਾਂ ਦੇ ਵੱਲੋਂ ਮੰਤਰੀਆਂ ਕੋਲੋਂ ਸਵਾਲਾਂ ਦੇ ਜਵਾਬ ਲਏ ਗਏ। ਇਸ ਮੌਕੇ ਗੱਲ ਚੱਲੀ ਛੱਪੜਾਂ ਦੀ ਸਫਾਈ ਦੀ, ਤਾਂ ਮੰਤਰੀ ਨੇ ਆਪਣੇ ਜਵਾਬ ਦੇ ਵਿੱਚ ਵਿਧਾਇਕ ਨੂੰ ਜਵਾਬ ਦਿੰਦਿਆਂ ਕਿਹਾ ਕਿ ਪੰਜਾਬ ਦੇ ਛੱਪੜ ਜਿਹੜੇ ਨੇ ਉਹ ਵਧੀਆ ਬਣਾ ਦਿੱਤੇ ਜਾਣਗੇ, ਸੀਚੇਵਾਲ ਮਾਡਲ ਲਾਗੂ ਕੀਤਾ ਜਾਵੇਗਾ। ਕੁਝ ਛੱਪੜ ਬਣ ਚੁੱਕੇ ਨੇ ਤੇ ਰਹਿੰਦੇ ਛੱਪੜ ਵੀ ਇਸ ਸੀਚੇਵਾਲ ਥਾਪਰ ਮਾਡਲ ਦੇ ਆਧਾਰ ਤੇ ਬਣਾਏ ਜਾਣਗੇ। ਉਧਰ ਦੂਜੇ ਪਾਸੇ ਇਸ ਸਵਾਲ ਦੇ ਜਵਾਬ ਦੇਣ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸੀ ਆਗੂ Partap Singh Bajwa ਖਲੋ ਗਏ ਅਤੇ ਉਹਨਾਂ ਨੇ ਆਖਿਆ ਕਿ ਸੀਚੇਵਾਲ ਕੌਣ ਹੈ ਜਿਸ ਦਾ ਮਾਡਲ ਪੰਜਾਬ ਦੇ ਵਿੱਚ ਛੱਪੜਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਹੈ? ਕੌਣ ਹੈ ਉਹ? ਕੋਈ ਪੜ੍ਹਿਆ ਲਿਖਿਆ ਹੈ ਜਾਂ ਉਹਨੇ ਕੋਈ ਡਿਗਰੀ ਕੀਤੀ ਹੈ? ਉਸ ਦੇ ਕੋਲ ਕਿਹੜੀ ਡਿਗਰੀ ਹੈ ਜਿਸ ਦੇ ਆਧਾਰ ਤੇ ਉਸ ਦਾ ਮਾਡਲ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਹੈ? ਜਾਂ ਸਿਰਫ ਉਹ ਆਮ ਆਦਮੀ ਪਾਰਟੀ ਦਾ ਰਾਜ ਸਭਾ ਮੈਂਬਰ ਹੈ, ਇਸ ਕਰਕੇ ਉਸ ਨੂੰ ਅੱਗੇ ਰੱਖਿਆ ਜਾ ਰਿਹਾ ਹੈ? ਇਸ ਨੂੰ ਲੈ ਕੇ ਕਾਫੀ ਤਿੱਖੀ ਤਕਰਾਰ ਪੰਜਾਬ ਵਿਧਾਨ ਸਭਾ ਦੇ ਵਿੱਚ ਹੁੰਦੀ ਦਿਖਾਈ ਦਿੱਤੀ।
ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ, you have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ, ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ, ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ। ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party, ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ।
ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਬੰਦਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ ਨਾ ਉਸ ਦੀ ਕੋਈ ਟ੍ਰੇਨਿੰਗ, ਨਾ ਕੋਈ ਗੱਲ, ਨਾ ਕੋਈ ਬਾਤ ਜੀ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਬਾਜਵਾ ਜੀ, ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ।
ਕਿਹੜਾ ਹੈ ਇਹਨੇ ਕਿਸੇ ਨੇ ਸਹੀ ਉਹ ਸਾਡੇ ਕੋਲ ਵੀ ਕਹਿੰਦੇ। ਮੈਂ
ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ, ਚਲੋ ਚਲੋ ਠੀਕ ਹੈ, but I have faith in his capabilities. ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੀ। ਆਪਣਾ ਮੰਤਰੀ ਜੀ, ਮੰਤਰੀ ਜੀ ਪਲੀਜ਼।
ਸਰ, ਇੱਕ ਮਿੰਟ, ਇੱਕ ਮਿੰਟ
ਬਾਜਵਾ ਮਾਡਲ ਬਣਾ ਦਈਏ ਜੇ ਕੋਈ ਹੋਰ।
ਸਰ, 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 ਬੜੀ ਰੀਸੈਂਟ ਗੱਲ ਹੈ ਜੀ।
ਉਹ ਯਾਰ ਉਹ ਨਹੀਂ, ਪਲੀਜ਼।
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ ਸੁਣ ਲਓ।
ਤੇ ਇੱਕ ਮਿੰਟ, ਮੰਤਰੀ ਜੀ ਕੋ ਕਹਿਣਾ ਚਾਹੁੰਦੇ? ਚਲੋ ਹੁਣ ਜਵਾਬ ਲੈ ਲਓ ਬਾਜਵਾ ਜੀ, ਬਾਜਵਾ ਜੀ ਜਵਾਬ ਲੈ ਲਓ, ਬੈਠੋ।
ਉਹ ਜਵਾਬ ਤਾਂ ਸੁਣ ਲਓ ਮੇਰਾ, ਜਵਾਬ ਤਾਂ ਸੁਣ ਲਓ।
ਹੀ ਸਪੀਕਿੰਗ। ਬੋਲੋ ਜੀ, ਬੋਲੋ ਆਪਣਾ ਡਾਕਟਰ ਬਲਬੀਰ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ,
ਨਹੀਂ, he can also, this is a collective responsibility. He can answer it as per rules, he can answer.
Speaker Sahib, ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਈਨ ਦੇ ਵਿੱਚ ਫਸੇ ਹੋਏ ਆ।
Yes ਜੀ
ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਾ ਲਈਆਂ, ਸਾਰੇ ਫੇਲ ਹੋ ਗਏ। ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢ ਤੇ ਬਾਹਰ ਤੁਹਾਡੇ। ਉਹ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ। ਜੇ ਅੱਜ ਸਾਰੇ ਬੰਦੇ PhD ਕਰਦੇ ਆ, ਸ਼ੇਕਸਪੀਅਰ ਤੇ ਕਰਦੇ ਆ, ਉਹ ਸਕੂਲ ਨਹੀਂ ਗਿਆ ਸੀ। ਜਿਹੜੇ ਬੰਦੇ PhD ਕਰਦੇ ਆ, ਬਾਬੇ ਨਾਨਕ ਤੇ ਕਰਦੇ ਆ, ਭਾਈ ਵੀਰ ਸਿੰਘ ਤੇ ਕਰਦੇ ਆ, ਉਹ ਸਕੂਲਾਂ 'ਚ ਨਹੀਂ ਗਏ ਸੀ। ਇਹ ਸਾਇੰਸ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈ। ਬਾਬਾ ਬਲਵੀਰ ਸਿੰਘ ਦਾ ਸੀਚੇਵਾਲ ਦਾ ਮਾਡਲ ਮੈਂ ਦੇਖਿਆ, ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ, ਉਹਦੇ ਵਿੱਚ ਸਾਇੰਟੀਫਿਕ ਬੇਸਿਸ ਹੈ। ਉਸ ਤੋਂ ਬਾਅਦ ਉਹਨੇ ਛੱਪੜ ਦਾ ਪਾਣੀ ਸਾਫ਼ ਕੀਤਾ, ਉਹ ਵਾਹੀਯੋਗ ਆ, ਉਹਦੀ ਟੈਸਟਿੰਗ ਹੋਈ, ਉਹਦਾ ਇੱਕ ਰਿਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ, ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ। ਪਰ ਕਿਸੇ ਨੂੰ ਬਲਿਟਲ ਕਰਨਾ, ਕਿਸੇ ਸੰਤ ਨੂੰ, ਉਹਦੀ ਵਿਗਿਆਨਿਕ ਸੋਚ ਹੈ। ਬਾਬੇ ਨਾਨਕ ਦੀ ਸੋਚ ਵਿਗਿਆਨਿਕ ਸੀ। ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ। He should apologise.
Bajwa ji.
Chief minister ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ, ਉੱਥੇ ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। You should have told him not to go there.
ਠੀਕ।
Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਆ ਤੁਹਾਡੇ ਤੇ।
ਨਹੀਂ, ਇਹ ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ ਚਾਹੁੰਦਾ।
Why are you trying to it is a Thapar model. Let us not confuse the people of Punjab.
Please, please ਬੈਠੋ, Please ਬੈਠੋ, ਬੈਠੋ।
And ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਲੀਜ਼ ਬੈਠੋ,
ਹਾਂ, ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਬੈਠੋ, ਬੈਠੋ, ਬੈਠੋ ਤੁਸੀਂ ਬਾਜਵਾ ਜੀ ਬੈਠੋ। ਹਾਂਜੀ, ਡਾਕਟਰ ਬਲਬੀਰ ਕੁਝ ਕਹਿਣਾ ਚਾਹੁੰਦੇ ਆ?
ਸਰ, ਮੈਂ ਬਾਜਵਾ ਸਾਹਿਬ ਨੂੰ ਕਹਿੰਦਾ ਜੀ ਕਿ ਉਹਨੂੰ ਕਾਲੀ ਬੇਈ ਕਹਿੰਦੇ ਸੀ। ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ, ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਿਹਨੇ ਛਾਲ ਮਾਰੀ ਆ। ਸੈਂਕੜੇ ਬੰਦਿਆਂ ਨੇ ਛਾਲ ਮਾਰੀ, ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ, ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ, ਉਹਨਾਂ ਨੇ ਸੁਰਜੀਤ ਕੀਤੀ ਹੈ। ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਹਦੇ ਵਿੱਚ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰ, ਮੈਂ ਇਹ ਆਪਣੇ ਬਾਜਵਾ ਸਾਹਿਬ, ਤੁਹਾਡੇ ਸਟੇਚਰ ਤੋਂ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ। ਇਹ ਉਹਦੇ ਨਾਲ ਪੰਜਾਬੀ ਸੱਥ ਬਣੀ ਹੋਈ ਆ, ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ। ਉਹ ਸੱਚੀ ਸੱਚੀ ਸੇਵਾ ਜੇ ਗੁਰੂ ਨਾਨਕ ਦੇਵ ਦੀ ਕਿਸੇ ਨੇ ਕੀਤੀ ਹੈ, ਜੇ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਜੀ।
ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ। ਤੁਸੀਂ ਆਪਾਂ ਕਹਾ ਲਾਂਗੇ, ਤੁਸੀਂ ਬਾਅਦ ਚ ਬਜਟ ਤੇ ਬੋਲਣਾ, ਉਦੋਂ ਕਹਿ ਲਿਓ। ਨਹੀਂ ਰਾਣਾ ਜੀ, ਤੁਸੀਂ ਬੈਠੋ, ਆਪਾਂ will Bibi Inderjit Kaur, Bibi Inderjit Kaur.
Congress ਵੇਲੇ ਮੇਰੇ ਖਿਆਲ ਪੰਜਾਬ ਦੇ ਵਿੱਚ ਸੈਂਕੜੇ ਸੀਚੇਵਾਲ ਮਾਡਲ ਬਣੇ, ਉਦੋਂ ਨਹੀਂ ਰੋਕਿਆ ਤੁਸੀਂ? ਉਦੋਂ ਤੁਹਾਨੂੰ ਨਾ ਤੋਂ ਇਤਰਾਜ਼ ਕਿਉਂ ਨਹੀਂ ਹੋਇਆ? ਥਾਪਰ ਮਾਡਲ ਸੀਚੇਵਾਲ ਮਾਡਲ ਤੋਂ ਬਾਅਦ ਆਇਆ ਜੀ, ਥਾਪਰ ਮਾਡਲ ਬਾਅਦ ਚ ਆਇਆ, ਤੁਹਾਨੂੰ ਇਤਰਾਜ਼ ਕਾਹਦਾ? ਹਰ ਚੰਗੇ ਕੰਮ ਦਾ ਇਤਰਾਜ਼ ਹੈ ਤੁਹਾਨੂੰ, ਤੁਹਾਨੂੰ ਹਰ ਚੰਗੇ ਕੰਮ ਦਾ ਇਤਰਾਜ਼ ਹੈ।
ਚਲੋ ਬੈਠੋ, ਬੈਠੋ ਜੀ, ਬੈਠੋ, ਬੈਠੋ ਜੀ, ਬੈਠੋ।
ਐਲਓਪੀ ਦਾ ਕੀ ਮਤਲਬ ਹੋਇਆ?
Thank you, thank you. Doctor Nachhattar Pal, doctor Nachhattar Pal ji.